ਹੁਣ ਤੂੰ ਕੀ ਕਿਤਾਬਾਂ ਲੈ ਕੇ ਬਹਿ ਗਈ ਏ? ਆਉਂਦੇ ਹੀ ਫੋਨ ਫੜਿਆ ਸੀ ਫੋਨ। ਇੱਕ ਮਿੰਟ ਫੋਨ ਨਹੀਂ ਛੱਡਦੀ, ਉਦੋਂ ਤੇ ਚੇਤਾ ਨਹੀਂ ਹੁੰਦਾ, ਬੈਗ ਤੇ ਐ ਆ ਕੇ ਸੁੱਟਦੇ ਨੇ ਜਿਵੇਂ ਇਹ ਚਾਹੀਦਾ ਹੀ ਨਹੀਂ ਆ। ਗੁਰਦੁਆਰੇ ਜਾਣ ਦੇ ਵੇਲੇ ਤੇ ਇਹਨਾਂ ਨੂੰ ਕਿਤਾਬਾਂ ਦਾ ਚੇਤਾ ਆ ਜਾਂਦਾ ਹੈ। ਪੀਟੀਐਮ ਹੋਏਗੀ ਨਾ ਤੇਰੇ ਸਕੂਲ ਜਾਣੀ ਹੈ, ਤੇਰੀ ਮੈਡਮ ਨੂੰ ਕਹਿੰਨੀ ਆ ਇਹਦੀ ਕਲਾਸ ਲਾਓ। ਪੜ੍ਹਦੀ ਨਹੀਂ, ਜਮਾ ਹੀ ਨਹੀਂ ਪੜ੍ਹਦੀ ਹੈਗੀ। ਆ ਡਰਾਇੰਗ ਦੀ ਜਿੰਨੀ ਮਰਜ਼ੀ ਕਰਾ ਲਓ, ਜਦੋਂ ਵੇਖੋ ਰੰਗ ਲੈ ਕੇ ਬੈਠੀ ਹੁੰਦੀ ਏ। ਵੇਖ ਕੰਜਰਾ, ਤੂੰ ਉੱਥੋਂ ਨਿਕਲਿਆ, ਪੱਖਾ ਤੇਰੇ ਪਿਓ ਨੇ ਬੰਦ ਕਰਨਾ ਹੈ?
Sorry mummy.
Sorry mummy ਦਾ ਲੱਗਦਾ। ਤੇ ਇੱਕ ਕੱਲ ਦਾ ਝਾਟਾ ਧੋਤਾ ਇਹ ਨਹੀਂ ਆ ਕੇ ਤੇਲ ਲਵਾ ਲਾਂ।
ਵੀ ਨਹੀਂ ਲਿਆ ਕੇ ਦਿੱਤਾ, ਸਾਰੇ ਪੈਸਿਆਂ ਦੀ ਚੀਜ਼ੀ ਖਾ ਜਾਂਦੀ ਆ।
ਆਹ
ਮੈਂ ਤੇਰੇ ਨਾਲ ਸਾਰਾ ਕੰਮ ਵੀ ਕਰਾਉਣਾ ਮੰਮੀ।
ਕਰੋਨਾ ਤੂੰ ਮਾਂ ਦਾ ਸਿਰ ਆਪਣੀ ਦਾ।
ਮੈਂ ਸਕੂਲ ਜਾਣ ਲੱਗਿਆ।
ਫੋਨ ਦੋ ਮੈਨੂੰ, ਫੋਨ ਦੋ। ਦੇਣੀ ਆ ਤੁਹਾਨੂੰ ਫੋਨ, ਤੁਹਾਡੇ ਪਿਓ ਨੂੰ ਦੇਣੀ ਆ, ਵੇਚੇਗਾ।
ਦੀਦੀ ਕੋਲੇ ਫੋਨ।
ਚੁੱਪ ਕਰ।
ਮੈਂ ਮੈਂ
ਆਪਣੀ ਮਾਂ ਅੱਗੇ ਬੋਲਦਾ, ਅਕਲ ਵੇਖੋ ਇਹਨੂੰ ਕਿੰਨੀ ਕੁ ਸਿਖਾਈ, ਸਕੂਲ ਵਾਲੇ ਤੈਨੂੰ ਇਹ ਸਿਖਾਉਂਦੇ ਨੇ?
ਮੈਂ ਕਦੋਂ ਬੋਲ
ਜ਼ਬਾਨ ਵੇਖੋ ਕਿੱਡੀ ਚੱਲਦੀ ਏ।
ਮੰਮੀ ਸਕੂਲ
ਤੇਰੇ ਤੋਂ ਮੈਂ ਫੋਨ ਮੰਗਿਆ?
ਆਪਾਂ ਮੰਮੀ, ਮੈਂ ਸਕੂਲੋਂ ਆ ਕੇ ਫੋਨ ਚਲਾ ਲੈਣਾ ਜਿਹੜਾ ਚਲਾਉਣਾ ਆ। ਆ ਕੇ ਉਦੋਂ ਸੋ ਜਾਂਦਾ ਕੁੰਭ ਕਰਨ, ਫਿਰ ਉੱਠ ਕੇ ਪੰਜ ਵਜੇ।
ਬਹੁਤੇ ਨਾ ਤੂੰ ਹਾਸੇ ਨਾ ਲਾ ਲੱਗਾ ਜਿਹੜਾ।
ਮੰਮੀ, ਕੁੰਭ ਕਰਨ ਨਹੀਂ ਹੈਗਾ।
ਕਿਤੇ ਨਹੀਂ ਸੌਂਦੀ, ਤੂੰ ਵੀ ਆ ਕੇ ਫੋਨ ਹੀ ਚਲਾਉਣਾ ਹੈ।
ਮੈਂ ਸੌਂਦਾ ਤੇ ਨਹੀਂ ਨਾ ਹੈਗਾ।
ਚੁੱਪ।
ਸਵਾਦ ਵੇਖ ਕੇ ਆਇਆ ਤੇਰੀ ਸਬਜ਼ੀ ਦਾ, ਖਾਏਗੀ ਫਿਰ ਡੈਡੀ ਤੋਂ ਗਾਲਾਂ ਜੇ ਸਵਾਦ ਨਾ ਹੋਈ ਤੇ।
ਤੂੰ ਮੇਰੇ ਤੋਂ ਛਿੱਤਰ ਨਾ ਖਾ ਲਈ ਹੁਣ।
ਹਾਂ,
ਖਾਵਾਂਗੀ ਮੈਂ ਗਾਲਾਂ, ਲੱਗਦਾ ਗਾਲਾਂ ਦਾ। ਚੌਵੀ ਘੰਟੇ ਚਰਦੇ ਹੀ ਰਹਿੰਦੇ ਨੇ, ਚਰਦੇ ਹੀ ਰਹਿੰਦੇ ਨੇ।
ਕਿਉਂਕਿ
ਜੇ ਹੁਣੇ ਦੇ ਉਹ ਜਿਹੜੇ ਉਹ ਮਿਲਦੀਆਂ ਨੇ
ਮੰਮੀ ਮੰਮੀ ਇੱਕ ਇੱਕ ਗੱਲ ਪੁੱਛਾਂਗਾ, ਇੱਕ ਗੱਲ ਪੁੱਛਣੀ। ਸੈਵਨਥ ਕਲਾਸ 'ਚ ਆ ਗਿਆ ਮੈਂ ਹੁਣ।
ਆਓ ਆ ਗਿਆ ਤੂੰ, ਨਿਆਣਾ ਹੀ ਹੈ ਜੇ। ਬਹੁਤੀ ਚਬੜ ਚਬੜ ਨਹੀਂ ਕਰਨੀ ਮੇਰੇ ਅੱਗੇ, ਜੀਭ ਬਾਹਰ ਕੱਢ ਲਾਂਗੀ।
ਹਾਂ, ਮੈਂ ਟਿੱਡਾ ਟੁੱਡਾ ਨਾਮ ਨਹੀਂ ਰੱਖਣਾ, ਨਾਮ ਬਦਲੋ ਵੀ ਮੇਰਾ ਹੁਣ।
ਆ ਬਦਲਾਂ ਤੇਰਾ ਨਾਮ ਵੱਡੇ ਮਹਾਰਾਜੇ ਦਾ।
ਟਿੱਡਾ ਸਿੰਘ ਕੀ ਟਿੱਡਾ ਸਿੰਘ ਨਾਮ ਆਪਣਾ ਰੱਖ ਲੈ ਟਿੱਡੀ।
ਔਰ ਦੱਸਾਂ ਤੈਨੂੰ, ਜ਼ਿਆਦਾ ਤੇਰੀ ਜ਼ੁਬਾਨ ਚੱਲਦੀ ਏ।
ਆਏ ਚੱਪਲ।
ਉਹ ਤੇ ਜਿਹੋ ਜਿਹੀਆਂ ਤੇਰੀਆਂ ਹਰਕਤਾਂ ਨਾ, ਲੋੜ ਤੇ ਤੈਨੂੰ ਛਿੱਤਰਾਂ ਦੀ ਹੋਈ ਏ। ਉੱਠ ਜਾ ਇੱਥੋਂ, ਅੱਖਾਂ ਕੋ ਨਿਕਲਦਾ।
ਮੰਮੀ ਮੰਮੀ ਮੈਂ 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 ਚੱਲ ਚੱਲਿਆ ਦੀਪ ਕਰ ਖੇਡਣ।
ਭੇਜਾਂ ਤੈਨੂੰ? ਚੁੱਪ ਚਾਪ ਅੰਦਰ ਬਹਿ ਕੇ ਕਿਤਾਬਾਂ ਫੜ ਲੈ ਆਪਣੀਆਂ।
ਆਪੇ ਤਾਂ ਆਪੇ ਦੌੜੇ ਆਂਦੀ ਹੈ, ਨਿਕਲ ਤੋਂ ਦਫਾ ਹੋ।
ਬੈਗ ਲੈ ਕੇ ਇੱਥੇ ਆ ਕੇ ਬਿਠਾ ਮੈਨੂੰ, ਕਾਪੀਆਂ ਵਿਖਾ ਆਪਣੀਆਂ।
ਆ ਵੇਖ ਲੈ ਮੇਰਾ ਹੋਮਵਰਕ
ਹਾਂ, ਹੋਮਵਰਕ ਤੇਰਾ।
ਤੈਨੂੰ।
ਆਓ ਮਾਂ ਤੇ ਤੁਹਾਡੀ ਗੁਆਰੇ ਇੰਨਾ ਕੁ ਤੇ ਹੁੰਦਾ, ਮੈਂ ਵੇਖ ਲਾਂਗੀ, ਮੈਨੂੰ ਪਤਾ ਤੁਹਾਨੂੰ ਕੀ ਕੀ ਕਰਾਉਂਦੀਆਂ ਨੇ।
ਅੱਛਾ ਮੈਂ ਦੱਸ, ਇੰਨਾ ਹੀ ਮਿਲਿਆ ਸੀ, ਬਾਕੀ ਮੈਡਮ ਨੇ ਟੈਸਟ ਦਿੱਤਾ ਸੀ, ਉਹ ਮੈਨੂੰ ਯਾਦ ਹੈ ਮੂੰਹ ਜ਼ਬਾਨੀ।
ਐਵੇਂ ਹੀ। ਸੁਣਾ।
ਮੈਡਮ ਨੂੰ ਸੁਣਾਵਾਂਗਾ। ਅੱਜ ਹੋਈ ਪੱਚੀ ਤਰੀਕ, ਉਨੱਤੀ ਤਰੀਕ ਨੂੰ ਮੈਂ ਜਾਣਾ ਨਹੀਂ, ਮੰਨਤ ਦਾ ਜਨਮ ਦਿਨ ਆ। ਤੀਹ ਨੂੰ ਵੀ ਨਹੀਂ ਜਾਣਾ, ਇਕੱਤੀ ਨੂੰ ਵੀ ਨਹੀਂ ਜਾਣਾ, ਇੱਕ ਨੂੰ ਜਾਵਾਂਗਾ, ਉਦ ਤੱਕ ਮੈਂ ਕੰਮ ਕਰ ਲਾਂਗਾ ਸਾਰਾ।
ਤੇਰੇ ਪਿਓ ਵੀ ਜਾਏਗਾ ਨਾਲ, ਤੂੰ ਕਿਉਂ ਨਹੀਂ ਜਾਏਗਾ? ਤੀਹ ਨੂੰ, ਉਨੱਤੀ ਨੂੰ ਵੀ ਜਾਏਗਾ।
ਮੇਰੀ ਪਾਪਾ ਨਾਲ ਗੱਲ ਹੋਈ ਏ।
ਆਹ ਗੱਲ ਹੋਈ ਹੈ ਪਿਓ ਨੂੰ, ਉਹਨੂੰ ਵੀ ਬੱਸਾ ਟੰਗ ਕੇ ਤੋਰਾਂਗੀ ਤੇਰੇ ਨਾਲ।
ਮੈਂ
ਹੋਈ ਆ ਉਹਦੇ ਨਾਲ ਗੱਲ।
ਚੱਲ ਅਸੀਂ ਦੋਵੇਂ ਪਿਓ।
ਦੁੱਕੀ ਦਾ ਉਹਨੂੰ ਜ਼ਿਆਦਾ ਪਤਾ ਹੈ ਸਕੂਲ ਮੈਂ ਭੇਜਣਾ ਕਿ ਉਹਨੇ ਘਰ ਦੇ ਕੰਮ ਉਹਨੇ ਕਰਨੇ ਹੁੰਦੇ ਮੈਂ।
ਪੈਸੇ ਪੈਸੇ ਤੇ ਡੈਡੀ ਨੂੰ ਦੇਣੇ ਹੁੰਦੇ ਆ ਨਾ।
ਆ ਦੇਣੇ ਉਹਨੇ ਪੈਸੇ, ਵੇਲੀਆਂ ਖਾ ਕੇ ਆ ਜਾਂਦਾ ਉੱਥੇ ਸੀਟ ਤੇ ਮ, ਕੁਰਸੀ ਤੇ ਬਹਿ ਕੇ।
ਆਉਣ ਦੇ ਡੈਡੀ ਨੂੰ ਦੱਸਾਂਗਾ।
ਹਾਂ, ਦੱਸ ਕੇ ਵਿਖਾਈ ਤੂੰ, ਤੇਰੇ ਕਿਹੜਾ ਡਰਦੀ ਆ ਉਹਦੇ ਤੋਂ? ਡਰ ਮਾਰਿਆ ਮੈਨੂੰ ਉਹਦਾ, ਉਹਦੇ ਘਰ ਦਾ ਸਾਰਾ ਕੰਮ ਵੀ ਕਰਨ ਨਾਲੇ ਛਿੱਤਰ ਵੀ ਖਾਵਾਂ। ਹਾਂ,
ਆਉਣ ਦੇ ਡੈਡੀ ਨੂੰ।
ਤੇਰੇ ਪਿਓ ਦਾ।
ਆਵੇ ਹੱਥ ਲਾਤਾ ਤੂੰ, ਆਵੇ ਦੋ ਵਾਰ ਹੱਥ ਲਾਤੇ ਤੂੰ। ਦੱਸਣ ਕੀ ਕਰੇਂਗੀ ਮੰਮੀ, ਤੇਰੇ ਤੋਂ ਤਾਂ ਭੱਜਿਆ ਵੀ ਨਹੀਂ ਜਾਂਦਾ।
ਗਿਆ ਨਾ, ਤੇਰੇ ਪਿਓ ਨੇ ਵੀ ਖੂੰਜੇ 'ਚ ਵੱਟ ਦੇਣਾ, ਫੇਰ ਤੂੰ ਆਪਣਾ ਹਿਸਾਬ ਲਾ ਲਈ, ਚਿਮਟੇ ਨਾਲ ਫੈਂਟਾਂਗੀ ਤੈਨੂੰ, ਤੇਰਾ ਸਰੀਰ ਕਰੇਗਾ ਟੂ ਟੂ। ਫੇਰ ਆਹ ਕੀ ਲਿਖਿਆ ਹੁਣ ਸਕੂਲ ਵਾਲੇ ਨੇ?
ਇਹ ਸਕੂਲ ਵਾਲੇ ਲਿਖਿਆ ਤੇ ਬਾਅਦ ਚ ਸਕੂਲੇ ਇੱਕ ਪ੍ਰੋਗਰਾਮ ਹੋਣਾ ਆ। ਉਹਦੀ ਪਤਾ ਨਹੀਂ, ਕੁੜੀਆਂ ਜੇ ਨੱਚੀ ਜਾਂਦੀਆਂ ਐ।
ਕਿਹੜਾ ਫੰਕਸ਼ਨ ਹੋਣਾ ਸਕੂਲੇ?
ਹਾਂ। ਅਸੀਂ ਤੇ ਛੋਲੇ ਪੂੜੀਆਂ ਖਾ ਕੇ ਆਵਾਂਗੇ।
ਖਵਾਵਾਂ ਤੈਨੂੰ ਛੋਲੇ ਪੂੜੀਆਂ? ਕਿਤੇ ਨੀ ਜਾਣਾ, ਘਰੇ ਬਈ।
ਮੈਂ ਤੇ ਸ਼ਾਲੂ।
ਸ਼ਾਲੂ ਦੇ ਆਲੂ ਤੇ ਮੈਂ ਬਣਾਉਣੀ ਆ, ਭੇਜਦੀ ਆ ਤੈਨੂੰ। ਪੈਸੇ ਹੀ ਵੰਡਦੇ ਰਹਿੰਦੇ ਨੇ, ਪੈਸੇ ਹੀ ਦੋ ਇਹਨਾਂ ਨੂੰ ਬਸ, ਪੈਸਿਆਂ ਦਾ ਮਤਲਬ ਏ।